ਜਿਹੜਾ ਅਸੀਂ ਪੱਚੀ ਤਰੀਕ ਦਾ ਸਾਡਾ ਪ੍ਰੋਗਰਾਮ ਸੀ ਇੱਕ ਦਿੱਲੀ ਕਿਸਾਨ ਮਹਾਪੰਚਾਇਤ, ਉਹਦਾ ਕਰਕੇ ਅਸੀਂ ਜਿਹੜਾ ਸਤਾਈ ਤਰੀਕ ਦਾ ਟਾਈਮ ਦਿੱਤਾ ਸੀ, ਜਿੱਦੇ ਅਸੀਂ ਪਹਿਲਾਂ ਬੰਦ ਕੀਤਾ ਸੀ, ਉਹ ਡੇਢ ਦੋ ਦਿਨ ਬੰਦ ਰਿਹਾ। ਤਾਂ ਮੁੜਕ ਸਰਕਾਰ ਨੇ, ਸਰਕਾਰਾਂ ਦੀਆਂ ਮਿਲੀਆਂ ਭੁਗਤਾਂ ਇਹਨਾਂ ਨਾਲ ਤੁਹਾਨੂੰ ਪਤਾ ਹੈ, ਲੀਡਰ ਮਿਲੇ ਹੈ, ਨਹੀਂ ਤਾਂ ਇਹ ਨਕਲੀ ਹੈ, ਫੇਕ ਹੈ ਬਿਲਕੁਲ, ਇੱਥੇ ਲੱਗ ਨਹੀਂ ਸਕਦਾ। ਜੇ ਜੇ ਲੱਗ ਸਕਦਾ ਹੈ ਤਾਂ ਸਾਰੇ Punjab ਦੇ ਵਿੱਚ ਜਿਹੜੇ ਫਾਸਟੈਗ ਤੇ ਟੋਲ ਚੱਲਦੇ ਆ, ਤਾਂ ਇਹ ਕਿਉਂ ਨੋ ਫਾਸਟੈਗ ਲਿਖਿਆ ਇਹਨਾਂ ਨੇ, ਓਨਲੀ ਕੈਸ਼ ਲਿਖਿਆ, ਇੱਥੇ ਕਿਉਂ ਨਹੀਂ ਫਾਸਟੈਗ ਚੱਲਦਾ? ਇਹ ਲੱਗ ਨਹੀਂ ਸਕਦਾ ਸੀ। ਇਸ ਕਰਕੇ ਜਿਹੜਾ ਇਹ ਅਸੀਂ ਸਤਾਈ ਦਾ ਅਲਟੀਮੇਟਮ ਦਿੱਤਾ ਸੀ ਵੀ ਪੁਲ ਦਾ ਕੰਮ ਸ਼ੁਰੂ ਕਰਕੇ ਟੋਲ ਪਰਚੀ ਕੱਟਣੀ ਬੰਦ ਕਰ ਦਿਓ। ਉਹਨਾਂ ਨੇ ਟੋਲ ਪਰਚੀ ਬੰਦ ਨਹੀਂ ਕੀਤੀ, ਪੁਲ ਦਾ ਕੰਮ ਕੋਈ ਸ਼ੁਰੂ ਨਹੀਂ ਕੀਤਾ, ਤਾਂ ਤਾਂ ਇਸ ਕਰਕੇ ਸਾਨੂੰ ਜਿਹੜਾ ਦੁਬਾਰਾ ਇਹ toll plaza ਬੰਦ ਕਰਨਾ ਪਿਆ। ਮੇਰੇ ਵੀਰੋ, ਅਸੀਂ ਇਸ ਤਰ੍ਹਾਂ ਦੇ ਜਿਹੜੇ ਦੋ ਸਾਡੇ ਮੁਕਤਸਰ ਜ਼ਿਲ੍ਹੇ ਦੇ ਮੰਤਰੀ ਹੈ, ਇੱਥੋਂ ਦੇ ਨੇੜ ਦੇ ਵਿਧਾਇਕ ਨੇ, ਕਾਕਾ ਬਰਾੜ ਜੀ ਬਿਲਕੁਲ ਮੁਕਤਸਰ ਦੇ ਨੇ, ਤਾਂ ਉਹਨਾਂ ਨੂੰ ਪੁੱਛਣਾ ਚਾਹਾਂਗੇ ਵੀ ਆਹ ਤੁਹਾਨੂੰ ਹੁਣ ਕੁਝ ਦਿਸ ਨਹੀਂ ਰਿਹਾ ਵੀ ਇਹ ਅੰਨੀ ਲੁੱਟ ਹੋ ਰਹੀ ਹੈ ਲੋਕਾਂ ਦੇ, ਕਿਵੇਂ ਤੁਹਾਡੇ ਨੱਕ ਦੇ ਥੱਲੇ ਐਕਸੀਡੈਂਟ ਹੋ ਕੇ ਇੱਥੇ ਮਰ ਰਹੇ ਹੈ, ਤੇ ਤੁਸੀਂ ਕੁਝ ਪੁੱਛਦੇ ਹੀ ਨਹੀਂ ਯਾਰ ਕਿਸੇ ਨੂੰ ਕੁਝ। ਇਹ ਇਹ ਇਹਦੇ ਤੇ ਕੋਈ ਮੰਤਰੀ ਜੀ ਜਵਾਬ ਦੇਣਗੇ ਸਾਡੇ ਵੀ? ਇਹ ਉਹਨਾਂ ਦੇ ਕੰਸਟੀਚੁਐਂਸੀਆਂ ਦੇ ਵਿੱਚ, ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਟੋਲ ਕਿਉਂ ਚੱਲ ਰਹੇ ਹੈ? ਇਹਨਾਂ ਕਿਸ ਦੀ ਮਿਲੀ ਭੁਗਤ ਨਾਲ ਚੱਲ ਰਹੇ ਹੈ? ਇਹਦਾ ਕਿਹੜੀ ਕੰਪਨੀ ਦਾ, ਇਹ ਇਹਦਾ ਕੋਈ ਕਿਸੇ ਕੰਪਨੀ ਦੇ ਨਾਂ ਹੇਠ ਚੱਲਦਾ ਤਾਂ ਉਹ ਕਿਉਂ ਨਹੀਂ ਦੱਸਿਆ ਜਾਂਦਾ? ਇੱਥੇ ਕਿਉਂ ਨਹੀਂ ਫਾਸਟੈਗ ਚੱਲਦੇ? ਤਾਂ ਤਾਂ ਵੀਰ ਜੀ ਅਸੀਂ ਇਹ ਇਹ ਬੰਦ ਕੀਤਾ ਹੈ। ਇਸ ਕਰਕੇ ਸਾਨੂੰ ਇਹ ਬੰਦ ਕਰਨਾ ਪਿਆ ਸਰਕਾਰਾਂ ਦੀ ਤੇ ਅਫਸਰਾਂ ਦੀ ਤੇ ਟੋਲ ਪਲਾਜ਼ਾ ਵਾਲਿਆਂ ਦੀ ਮਿਲੀ ਭੁਗਤ ਨਾਲ। ਸੋ ਇਸ ਕਰਕੇ
ਜਿਹੜਾ ਇਸ ਧਰਨੇ ਦੀ ਰੂਪਰੇਖਾ ਲਈ ਪਿਛਲੇ ਦਿਨੀ ਪ੍ਰੋਗਰਾਮ ਰੱਖਿਆ ਗਿਆ ਸੀ, ਉੱਥੇ ਪਿੰਡ ਵਾਸੀਆਂ ਦੇ ਇਹਦੇ ਵਿੱਚ ਵਿਵਾਦ ਵਿਵਾਦ ਹੋਇਆ ਸੀ, ਉਹਦੇ ਸੰਬੰਧ ਚ ਕੋਈ ਹੁਣ ਗੱਲ ਚੱਲਦੀ ਕਿ?
ਉਹ ਤਾਂ ਬਾਈ ਜੀ ਜਿਹੜੀਆਂ ਸੋਸ਼ਲ ਮੀਡੀਆ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਾਂਗੇ ਇਸ ਸਾਡੇ ਪੱਤਰਕਾਰ ਭਾਈਚਾਰੇ ਦਾ, ਜਿਹੜੀਆਂ ਤੁਸੀਂ ਮਤਲਬ ਆਪਦੀਆਂ ਕਲਿੱਪ ਚਲਾਈਆਂ, ਉਹਨਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਸੀ, ਆਮ ਲੋਕਾਂ ਨੇ ਜਵਾਬ ਦਿੱਤਾ ਸੀ, ਨਾ ਕਿ ਅਸੀਂ ਉਹ ਤੇ ਕੁਝ ਬੋਲੇ ਸੀ। ਆਮ ਲੋਕਾਂ ਨੇ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੂੰ ਫਿਟੇ ਲਾਹਨਤ ਪਾਈ ਵੀ ਯਾਰ ਤੁਸੀਂ ਕੀ Punjab ਦੇ ਲੋਕਾਂ ਨਾਲ ਨਾ ਖੜ ਕੇ ਤੁਸੀਂ ਕੰਪਨੀਆਂ ਨਾਲ, ਉਹਨਾਂ ਲੋਕਾਂ ਨਾਲ ਖੜੇ ਹੋ ਜਿਹੜੇ ਸਾਨੂੰ ਲੁੱਟਣ ਆਏ ਆ। ਇਹ ਬਾਈ ਜੀ ਚੰਗੀ ਤਰ੍ਹਾਂ ਉਹਨਾਂ ਪਿੰਡ ਵਾਲਿਆਂ ਨੂੰ ਦੱਸਤਾ ਸੀ ਜਿਹੜੇ ਲੋਕ ਉਹਦੇ ਵਿਰੋਧ ਕਰਦੇ ਸੀ। ਇਸ ਕਰਕੇ ਅੱਜ ਤੁਹਾਨੂੰ ਪਤਾ ਹੈ ਵੀ ਅੱਜ ਕੋਈ ਕਿਸੇ ਕਿਸਮ ਦਾ ਜਥੇਬੰਦਕ ਢਾਂਚੇ ਦਾ ਕੋਈ ਵਿਰੋਧ ਨਹੀਂ ਹੋਇਆ ਤੇ ਲੋਕ ਇਸ ਇਸ ਚੀਜ਼ ਦੇ ਹੱਕ 'ਚ ਹੈ। ਲੋਕ ਚਾਹੁੰਦੇ ਹੈ ਵੀ ਇਹ toll plaza ਨਕਲੀ ਹੈ ਤੇ ਇਹ ਬੰਦ ਹੋਵੇ। ਇਹ ਆ ਆ ਗੱਲ ਸੀ।
ਪਿੰਡ ਵਾਲਿਆਂ ਨੇ ਵਿਰੋਧ ਬਹੁਤ ਕੀਤਾ ਸੀਗਾ ਵੀ toll plaza ਬੰਦ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਨੌਜਵਾਨਾਂ ਦਾ ਰੁਜ਼ਗਾਰ ਖੁੱਸਦਾ, ਔਰ ਪ੍ਰਸ਼ਾਸਨ ਦੇ ਨਾਲ ਵੀ ਤੁਹਾਡੀ ਮੀਟਿੰਗ ਕਰਾਈ ਗਈ ਸੀ, ਸਤਾਈ ਤਰੀਕ ਦਾ ਅੱਜ ਦਾ ਆਸ਼ਵਾਸਨ ਦਿੱਤਾ ਸੀ, ਲੇਕਿਨ ਉਹਦੇ ਵਿੱਚ ਸ਼ਰਤਾਂ ਨਹੀਂ ਪੂਰੀਆਂ।
ਬਿਲਕੁਲ ਬਾਈ ਜੀ, ਕੋਈ ਸ਼ਰਤਾਂ ਨਹੀਂ ਪੂਰੀਆਂ ਹੋਈਆਂ ਕਿਸੇ ਕਿਸਮ ਦੀਆਂ। ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਨਾ ਤਾਂ ਕੋਈ ਟੋਲ ਪਰਚੀ ਬੰਦ ਹੋਈ, ਨਾ ਕੋਈ ਪੁਲ ਦਾ ਕੰਮ ਚੱਲਿਆ। ਅੱਜ ਤੱਕ ਕੋਈ ਐਂਬੂਲੈਂਸ ਨਹੀਂ ਇੱਥੇ ਦਿਸਦੀ ਖੜੀ, ਕੋਈ ਹੈਡਰਾ ਨਹੀਂ ਦਿਸਦਾ ਜਿਹਦੇ ਨਾਲ ਜੇ ਤੁਰੰਤ ਕੋਈ ਆਫਤ ਆਵੇ ਤਾਂ ਸੜਕ ਜਾਮ ਹੋਵੇ ਤਾਂ ਕਾਹਦੇ ਨਾਲ ਖਲਾਉਣਗੇ? ਸੋ ਮੇਰੇ ਵੀਰੋ, ਜਿਹੜੀ ਰਹੀ ਗੱਲ ਉਸ ਰੁਜ਼ਗਾਰ ਵਾਲੇ ਵੀਰਾਂ ਦੀ, ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਉਹਨਾਂ ਦੀ ਵੀ ਲੁੱਟ ਹੋ ਰਹੀ ਹੈ। ਅਸੀਂ ਉਹਨਾਂ ਦੇ ਹੱਕ 'ਚ ਖੜੇ ਹਾਂ, ਨਾਲ ਖੜੇ ਹਾਂ, ਕਿਉਂਕਿ ਜਿਹੜੇ ਰਜਿਸਟਰਡ ਟੋਲ ਕੰਪਨੀਆਂ ਹੁੰਦੀਆਂ, ਜੇ toll plaza ਬੰਦ ਹੋ ਜੇ ਤਾਂ ਅੱਧੀ ਤਨਖਾਹ ਉਹਨਾਂ ਮੁਲਾਜ਼ਮਾਂ ਨੂੰ ਉਹ ਦਿੰਦੇ ਆ, ਪਰ ਇਹਨਾਂ ਨੂੰ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ ਔਰ toll plaza ਬੰਦ ਹੋਏ ਤਾਂ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ। ਦੂਸਰੀ ਗੱਲ ਇਹ ਹੈ ਵੀ ਅਠਾਰਾਂ ਹਜ਼ਾਰ ਰੁਪਇਆ ਡੀਸੀ ਰੇਟ ਨਾਲ ਬਣਦਾ ਹੈ ਤਾਂ ਇਹਨਾਂ ਨੂੰ ਅੱਠ ਤੋਂ ਜਾਂ ਨੌ ਹਜ਼ਾਰ ਜਾਂ ਦਸ ਹਜ਼ਾਰ ਦਿੱਤਾ ਜਾਂਦਾ ਹੈ। ਇਹਨਾਂ ਦੀ ਲੁੱਟ ਹੈ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਅਸੀਂ ਚਾਹੁੰਦੇ ਹਾਂ ਵੀ ਜੇ ਅਗਰ ਇਹ toll plaza ਲੀਗਲ ਹੈ ਤਾਂ ਉਹਨਾਂ ਨੂੰ ਜਿਵੇਂ ਦੂਸਰੇ ਟੋਲ ਪਲਾਜ਼ੇ ਬੰਦ ਰਹਿਣ ਤੋਂ ਅੱਧੀ ਤਨਖਾਹ ਉਹਨਾਂ ਦੇ ਮੁਲਾਜ਼ਮਾਂ ਨੂੰ ਮਿਲਦੀ ਹੈ ਤਾਂ ਇਹਨਾਂ ਮੁੰਡਿਆਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ?
ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਹਾਸਲ ਕਰਕੇ ਧਰਨਾ ਚੁੱਕਿਆ ਜਾਊਗਾ?
ਹਾਂਜੀ, ਬਹੁਤ ਸੋਹਣਾ ਸਵਾਲ। ਮੇਨ ਸਾਡਾ ਜਿਹੜਾ ਹੈਗਾ ਪੁਲ ਨੂੰ ਬਣਾਉਣਾ ਇੱਕ, ਉਸ ਤੋਂ ਵੀ ਮੇਨ ਇਹ ਹੈ ਵੀ ਇਹਨਾਂ ਮੁੰਡਿਆਂ ਦੀਆਂ ਤਨਖਾਹਾਂ ਦੇ ਵਿੱਚ ਡੀਸੀ ਰੇਟ ਵਾਧਾ ਕਰਕੇ ਔਰ ਇਹਨਾਂ ਨੂੰ ਜੇ ਜਿੰਨੇ ਦਿਨ ਬੰਦ ਰਹਿੰਦਾ ਹੈ ਓਨੇ ਚਿਰ ਦੀ ਤਨਖਾਹ ਦਿੱਤੀ ਜਾਵੇ ਔਰ ਹੈਡਰਾ, ਐਂਬੂਲੈਂਸ, ਇਹ ਜਿਹੜੀਆਂ ਸਹੂਲਤਾਂ ਪੂਰੀਆਂ ਕਰਦਾ। ਇੱਕ ਆ ਤੁਸੀਂ ਸੜਕ ਦੇ ਵਿੱਚ ਸਾਰੇ ਵੀਰ ਲੰਘਦੇ ਹੋ, ਤੁਹਾਨੂੰ ਪਤਾ ਵੀ ਥਾਂ ਥਾਂ ਪਾਣੀ ਖੜਦਾ ਹੈ, ਟੋਏ ਹੈ, ਕਿੰਨੇ ਕਿੰਨੇ ਖੱਡੇ ਹੈ। ਇਹ ਸੜਕ ਨੂੰ ਠੀਕ ਕੀਤਾ ਜਾਵੇ ਤਾਂ ਇਹ ਟੋਲ ਜਿਹੜਾ ਧਰਨਾ ਚੱਕਿਆ ਜਾਵੇ।
ਮੇਰਾ ਨਾਮ ਬਲਜੀਤ ਸਿੰਘ ਬੋਦੀ ਵਾਲਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਸਿੱਧੂਪੁਰ ਜਥੇਬੰਦੀ ਤੋਂ, ਮੈਂ ਮੁਕਤਸਰ ਸਾਹਿਬ ਤੋਂ ਜੀ। ਤੇ ਅੱਜ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਇਹ ਨਕਲੀ toll plaza ਬੰਦ ਕਰਾਉਣ ਬਾਰੇ ਸਾਡਾ ਲਗਭਗ ਰੇੜਕਾ ਦੋ ਸਾਲਾਂ ਤੋਂ ਚੱਲ ਰਿਹਾ। ਪ੍ਰਸ਼ਾਸਨ ਨਾਲ ਬੈਠ ਕੇ ਟੋਲ ਅਧਿਕਾਰੀਆਂ ਦੇ ਸਾਨੂੰ ਵਿਸ਼ਵਾਸ ਦਵਾ ਦਿੰਦਾ ਵੀ ਅਸੀਂ ਸਾਲ ਜਾਂ ਛੇ ਮਹੀਨਿਆਂ ਦੇ ਵਿੱਚ ਵਿੱਚ ਪੁਲ ਤਿਆਰ ਕਰਕੇ ਚਲਾ ਦਿਆਂਗੇ, ਤੇ ਜਿਹੜੀਆਂ ਹੋਰ ਵੀ ਸਾਡੀਆਂ ਸ਼ਰਤਾਂ ਹੈ, ਜਿਸ ਤਰ੍ਹਾਂ ਮੁਲਾਜ਼ਮਾਂ ਦਾ ਈਪੀਐਫ ਫੰਡ, ਜਿਹੜਾ ਕਹਿੰਦੇ ਨਾ ਮੁਲਾਜ਼ਮ ਇਕਵੰਜਾ ਕਹਿੰਦਾ, ਕੋਈ ਕਹਿੰਦਾ ਕਿ ਇੱਕੀ ਜਣਿਆਂ ਦਾ ਇਹਨਾਂ ਨੇ ਰੁਜ਼ਗਾਰ ਬੰਦ ਕਰਤਾ। ਸਾਨੂੰ ਇਹ ਕੰਪਨੀ ਸਬੂਤ ਦੇਵੇ ਵੀ ਉਹਨਾਂ ਨੂੰ ਈਪੀਐਫ ਫੰਡ ਦੇ ਰਾਹੀਂ ਤਨਖਾਹ ਦਿੱਤੀ ਜਾਂਦੀ ਹੈ, ਡੀਸੀ ਰੇਟ ਤੇ ਤਨਖਾਹ ਦਿੱਤੀ ਜਾਂਦੀ ਹੈ। ਤੇ ਇੱਕ ਸਾਨੂੰ ਸਰਕਾਰ, ਡੀਸੀ ਸਾਹਿਬ ਜਾਂ ਕੋਈ ਵੀ ਇੱਥੋਂ ਦੇ ਵਿਧਾਇਕ ਆ ਕਾਕਾ ਸਿੰਘ ਬਰਾੜ ਜੀ, ਉਹ ਆਪ ਇੱਥੇ ਆ ਕੇ ਬੋਲ ਕੇ ਇਹ ਬੋਲ ਦੱਸ ਜਾਣ ਵੀ ਇਹ toll plaza ਜਾਇਜ਼ ਹੈ, ਤੇ ਫਿਰ ਅਸੀਂ ਇਸ ਬਾਬਤ ਅੱਗੇ ਸੋਚ ਸਕਦੇ ਹਾਂ toll plaza ਚੱਲਣ ਦੇਣਾ ਕਿ ਨਹੀਂ ਚੱਲਣ ਦੇਣਾ। ਨਹੀਂ ਤਾਂ ਇਹ ਨਕਲੀ toll plaza, ਸਿੱਧੂਪੁਰ ਜਥੇਬੰਦੀ ਹਰ ਸਟੈਂਡ ਤੇ ਇਸ ਨੂੰ ਨਹੀਂ ਚੱਲਣ ਦੇਣਾ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ, ਕੀ ਸਿੱਟਾ ਨਿਕਲਿਆ ਸੀ? ਔਰ ਪਿੰਡ ਵਾਲਿਆਂ ਨੇ ਵੀ ਵਿਰੋਧ ਕੀਤਾ ਸੀ ਇਸ ਟੋਲ ਪਲਾਜ਼ੇ ਨੂੰ ਬੰਦ ਨੂੰ ਲੈ ਕੇ ਵੀ ਉਹ toll plaza ਚਲਾਉਣਾ ਚਾਹੁੰਦੇ ਨੇ।
ਹਾਂ ਦੇਖੋ, ਉਸ ਬਾਬਤ ਵੀ ਜਿਹੜਾ ਟੋਲ ਪਲਾਜ਼ੇ ਦੇ ਹੱਕ ਦੇ ਵਿੱਚ ਪਿੰਡ ਵਾਲਿਆਂ ਨੂੰ ਇਕੱਠੇ ਕੀਤਾ ਗਿਆ ਸੀ, ਉਸ ਤੇ ਬਹੁਤ ਵੱਡਾ ਲੋਕਾਂ ਨੂੰ ਭੜਕਾਉਣ ਦੇ ਤਹਿਤ ਪਰਚਾ ਦਰਜ ਹੋ ਸਕਦਾ। ਪਰ ਪ੍ਰਸ਼ਾਸਨ ਹਰ ਪਾਸਿਓਂ ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੈ, ਕੀ ਕਾਣੇ ਆ ਇਹ ਜਾਂ ਉੱਤੋਂ ਕਿੰਨਾ ਕੁ ਦਬਾਅ ਹੈ। ਪ੍ਰਸ਼ਾਸਨ ਸਰੇਆਮ ਇਸ ਟੋਲ ਪਲਾਜ਼ੇ ਵਾਲਿਆਂ ਦੇ ਹੱਕ 'ਚ ਖੜਾ, ਜਿਨ੍ਹਾਂ ਨੇ ਇੱਥੇ ਗੁੰਡਾਗਰਦੀ ਕੀਤੀ ਜਾਂ ਜਿਨ੍ਹਾਂ ਨੇ ਪਿੰਡ ਵਾਲਿਆਂ ਨੂੰ ਭੜਕਾਇਆ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ। ਜਦੋਂ ਅੱਜ ਅਸੀਂ ਪਿੰਡ ਵਾਲਿਆਂ ਨੂੰ ਸਮਝਾਇਆ ਤਾਂ ਮਤਲਬ ਹੀ ਨਹੀਂ ਪਿੰਡ ਵਾਲਾ ਕੋਈ ਆ ਕੇ ਇੱਥੇ ਬੋਲ ਜੇ। ਉਹਨਾਂ ਨੂੰ ਪਤਾ ਲੱਗਿਆ ਵੀ toll plaza ਨਕਲੀ ਹੈ, ਇੱਥੇ ਵਰਕਰ ਕੰਮ ਕਰਨ ਵਾਲਿਆਂ ਦੀ ਵੀ ਲੁੱਟ ਹੁੰਦੀ ਹੈ, ਰਾਹਗੀਰਾਂ ਦੀ ਵੀ ਲੁੱਟ ਹੁੰਦੀ ਹੈ। ਇਸ ਦੇ ਲਈ ਇਹ ਟੋਲ ਪਲਾਜ਼ੇ ਨੂੰ ਬੰਦ ਕਰਾਉਣ ਦੇ ਹੱਕ 'ਚ।
ਤੇ ਪਿੰਡ ਵਾਲੇ ਸਹਿਯੋਗ ਵੀ ਦੇਣਗੇ ਜਾਂ ਮਤਲਬ ਉਹ ਹੀ ਸਾਈਡ ਤੇ ਰਹਿ?
ਨਹੀਂ, ਪਿੰਡ ਵਾਲੇ ਸਹਿਯੋਗ ਦੇਣ ਨੂੰ ਤਿਆਰ ਆ। ਸਾਡੇ ਕੋਲੇ ਉਹ ਮਿਲ ਕੇ ਵੀ ਗਏ ਆ ਕੁਝ ਬੰਦੇ, ਪਰ ਅਸੀਂ ਨਹੀਂ ਚਾਹੁੰਦੇ ਵੀ ਟੋਲ ਪਲਾਜ਼ੇ ਦੇ ਇਸ ਰੌਲੇ ਦੇ ਵਿੱਚ ਵੜਿੰਗ ਪਿੰਡ ਦੋ ਫਾੜ ਹੋਵੇ। ਅਸੀਂ ਇਹ ਜੀ ਘਟੀਆ ਰਾਜਨੀਤੀ ਨਹੀਂ ਕਰਦੇ ਜਿਹੜੀ ਡਕੌਂਦਾ ਜਥੇਬੰਦੀ ਕਰ ਰਹੀ ਆਮ ਲੋਕਾਂ ਨੂੰ ਭੜਕਾ ਕੇ। ਤੇ ਫਿਰ ਲਾਹਨਤ ਕਹਿੰਦਾ ਮੈਂ ਉਸ ਜਥੇਬੰਦੀ ਨੂੰ ਜਿਹੜਾ ਦਿੱਲੀ ਦਾ ਐਡਾ ਵੱਡਾ ਅੰਦੋਲਨ ਚੱਲਦਾ ਸੀ, ਉਦੋਂ ਤੋਮਰ ਦੀ ਘਰ ਵਾਲੀ ਨਾਲ ਉਹਨਾਂ ਦੇ ਬਹਿ ਕੇ ਆਗੂ ਪੈਗ ਲਾਉਂਦੇ ਰਹੇ, ਇਹਨਾਂ ਨੇ ਐਡੇ ਵੱਡੇ ਅੰਦੋਲਨ ਦੀ ਪਿੱਠ 'ਚ ਛੁਰਾ ਮਾਰਿਆ ਤੇ ਅੱਜ ਆ ਨਕਲੀ ਟੋਲ ਪਲਾਜ਼ੇ ਦਾ ਪਤਾ ਨਹੀਂ ਉਹਨਾਂ ਨੂੰ ਕੀ ਹੇਜ ਆ ਰਿਹਾ, ਇਸ ਦੇ ਵਾਸਤੇ ਉਹ ਲੋਕਾਂ ਨੂੰ ਦੁਫਾੜ ਕਰ ਰਹੇ ਸੀ। ਅਸੀਂ ਉਸ ਨੀਤੀ ਤੋਂ ਦੂਰ ਚੱਲ ਰਹੇ ਹਾਂ, ਨਹੀਂ ਤਾਂ ਇਹ ਪਿੰਡ ਵਾਲੇ ਅੱਧੋ ਜ਼ਿਆਦੇ ਸਾਡੇ ਨਾਲ ਆ ਕੇ ਬੈਠਣ ਨੂੰ ਤਿਆਰ ਹੈ। ਅਸੀਂ ਕਹਿੰਦੇ ਹਾਂ ਪਿੰਡ ਸਾਰਾ ਸਹਿਮਤੀ ਭਰੇ। ਜੇ
ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ ਔਰ toll plaza ਕਦੋਂ ਤੱਕ ਬੰਦ ਰਹੂਗਾ?
ਦੇਖੋ, ਧਰਨਾ ਤਾਂ ਜਿੰਨਾ ਚਿਰ ਸਰਕਾਰ ਜਾਂ ਪ੍ਰਸ਼ਾਸਨ ਲਿਖਤੀ ਰੂਪ 'ਚ ਨਹੀਂ ਦਿੰਦਾ, ਅਸੀਂ ਕਹਿੰਦੇ ਹਾਂ ਟੋਲ ਕੱਲ ਨੂੰ ਪੁਲ ਬਣਾ ਦੇਣ ਉਹ। ਸਾਰਿਆਂ ਨਾਲੋਂ ਮੇਨ ਜ਼ਰੂਰੀ ਪੁਲ ਆ, ਜਿਹਦੇ ਕਰਕੇ ਆਹ ਦੀਪ ਬੱਸ ਜਾ ਰਹੀ ਹੈ। ਇਹਨਾਂ ਦੀ ਇੱਕ ਕੰਪਨੀ ਦੀ ਬੱਸ ਡਿੱਗੀ ਸੀ, ਜਿਹਦੇ ਕਰਕੇ ਕਿੰਨੀਆਂ ਮੌਤਾਂ ਹੋਈਆਂ। ਨਾ ਤਾਂ ਇਹ ਕੰਪਨੀ ਨੇ, toll plaza ਕੰਪਨੀ ਨੇ ਉਹਨਾਂ ਨੂੰ ਪੰਜੀ ਨਹੀਂ ਦਿੱਤੀ ਗਈ। ਇਹਨਾਂ ਦਾ ਹੱਕ ਬਣਦਾ, ਇਹਨਾਂ ਕੋਲੇ ਫੰਡ ਹੁੰਦਾ ਇੱਕ ਜਿਹੜਾ toll plaza ਲਾਇਆ ਜਾਂਦਾ, ਉਹ ਇੰਨੀ ਲੁੱਟ ਤਾਂ ਹੀ ਹੁੰਦੀ ਹੈ। ਵਰਕਰਾਂ ਨੂੰ ਡੀਸੀ ਰੇਟ ਤੇ ਤਨਖਾਹ ਦੇਣੀ, ਉਹਨਾਂ ਦਾ ਈਪੀਐਫ ਫੰਡ ਕੱਟਣਾ ਤੇ ਜਾਂ ਜਿਹੜੇ ਮੌਤਾਂ ਹੁੰਦੀਆਂ ਟੋਲ ਪਲਾਜ਼ੇ ਦੀ ਵਜ੍ਹਾ ਨਾਲ ਉਹਨਾਂ ਨੂੰ ਵੀ, ਅਹ, ਮੁਆਵਜ਼ਾ ਦੇਣਾ। ਉਹ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਪੂਰੀ ਹੋਈ। ਜਿੰਨਾ ਚਿਰ ਪੁਲ ਨਹੀਂ ਪੂਰਾ ਬਣ ਕੇ ਤਿਆਰ ਹੁੰਦਾ, ਰੋਡ ਤੇ ਸਹੀ ਤਰ੍ਹਾਂ ਮੇਨਟੇਨ ਕਰਕੇ ਬਜਰੀ ਸੀਮੈਂਟ ਨਹੀਂ ਪਾਇਆ ਜਾਂਦਾ ਤੇ ਖਾਸ ਕਰਕੇ ਜਿਹੜੇ ਇੱਥੇ ਵਰਕਰ ਮੁੰਡੇ ਕੰਮ ਕਰਦੇ ਆ ਉਹਨਾਂ ਨੂੰ ਡੀਸੀ ਰੇਟ ਤੇ ਤਨਖਾਹ ਨਹੀਂ ਦਿੱਤੀ ਜਾਂਦੀ ਅਤੇ ਜਿਹੜੀ ਉਹਨਾਂ ਦੀ ਪਿਛਲੀ ਲੁੱਟ ਹੋਈ ਹੈ, ਜਿੰਨੇ ਸਾਲਾਂ ਦਾ ਇਹ toll plaza ਬਣਿਆ, ਈਪੀਐਫ ਫੰਡ ਜਿਹੜਾ ਹਰੇਕ ਕਰਮਚਾਰੀ ਦਾ ਜੇ ਕੋਈ ਦੋ ਤਿੰਨ ਸਾਲ ਇੱਥੇ ਕੰਮ ਕਰ ਗਿਆ, ਦਸ ਤੋਂ ਬਾਰਾਂ ਲੱਖ ਉਹਨਾਂ ਦਾ ਬਣਦਾ, ਉਹ ਨਹੀਂ ਦੇ ਦਿੰਦੇ। ਅਸੀਂ ਇਹ toll plaza ਨਹੀਂ ਚੱਲਣ ਦਿੰਦੇ।
आज असं झालं साहेब की आपलं एकोणावीस तारखेला धरणा लागलं, सतरा तारखेला आले होते इथं. त्या दिवशी आपण बोलले. आपलं बोलल्यानंतर उद्या मीटिंग आहे, डकौतासोबत मीटिंग आहे. पण यांनी आज येऊन संक धरणा लावला इथं. तेव्हा पण आम्ही पुलाचं काम सुरू केलेलं आहे. आपण जाऊन नहरवरती बघू शकता, आम्ही पुलाचं काम सुरू केलेलं आहे. आम्ही राणा बिल्डर्सला कॉन्ट्रॅक्ट पण दिलेला आहे, वर्क ऑर्डर दिलेला आहे. हे सर्व बघितल्यानंतरही यांनी धरणा लावून टोल बंद केलेला आहे. याची उद्या मीटिंग आहे. उद्या आम्ही डी सी साहेबला बोलून जे काही होईल ते उद्या बघितलं जाईल.
ਮੀਟਿੰਗ ਇਹਨਾਂ ਨਾਲ ਹੈਗੀ ਹੈ ਜਾਂ ਹੋਰ ਯੂਨੀਅਨ ਦੇ ਨਾਲ?
डकौंदा, किसान युनियन डकौंदा सोबत मीटिंग उद्या आहे.
ਇਹਨਾਂ ਨਾਲ ਹਜੇ ਤੱਕ ਕੋਈ ਮੀਟਿੰਗ
नाही, यांच्यासोबत आमची एकही मीटिंग झाली नाही.
ਹੋ ਸਕਦੀ ਹੈ ਮੀਟਿੰਗ ਇਹਨਾਂ ਦੇ ਨਾਲ ਜੀ?
बघू उद्या, बघू उद्या काय होते. झाल्यानंतर जर डकौंदावाल्यांसोबत झाल्यानंतर यांच्यासोबत डी सी साहेब बोलतील. आम्ही तर लेटर देऊन सांग, उद्या बघू काय होते तर.
ਤੇ ਜਿਹੜਾ ਪੁਲ ਦੀ ਗੱਲ ਕੀਤੀ ਗਈ ਹੈਗੀ ਪੁਲ ਦਾ ਕੰਮ ਕਿਹਾ ਸੀ, ਉਹ ਸ਼ੁਰੂ ਹੋ ਗਿਆ ਜਾਂ ਹਜੇ?
ਸਰ ਕਹਿ ਰਹੇ
ਪੁਲਾचं काम पूर्ण सुरू झालेलं आहे. तुम्ही नहरवरती बघू शकता. आम्ही कॉन्ट्रॅक्ट पण दिलेला आहे, राणा बिल्डर्सला कॉन्ट्रॅक्ट दिलेला आहे. त्यांचं फरीदकोटला काम चालू आहे. आम्ही कॉन्ट्रॅक्ट दिलेला आहे त्यांना, वर्क ऑर्डर देऊन दिलेला आहे. होऊ शकते की उद्या राणा बिल्डर्स पण इथे येतील.
ਕਿੰਨੇ ਸਮੇਂ ਦਾ ਅ, ਸਮਾਂ ਦਿੱਤਾ ਹੈਗਾ ਵੀ ਕਿੰਨੇ ਸਮੇਂ ਤੱਕ ਤਿਆਰ ਹੋ?
वर्ष, एक साल ते सव्वा वर्षाच्या आत चालू करणार.
ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਵੀ ਟੈਂਡਰ ਹੋ ਚੁੱਕਿਆ ਹੈਗਾ, ਵੀ ਇੱਕ ਸਾਲ ਦੇ ਵਿੱਚ ਪੁਲ ਬਣ ਜਾਏਗਾ, ਕਿਸਾਨ ਨਹੀਂ ਹੋਣਾ?
हे तर आम्ही त्यांना सतरा तारखेला सांगितलं होतं. जेव्हा सतरा तारखेला इथं आले होते, त्या दिवशीच आम्ही यांना सांगितलं होतं.
ਸਰ, ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਤੋਂ ਪਹਿਲੇ ਵਾਲੀ ਜਥੇਬੰਦੀ ਜੋ ਅਹ, ਕੰਪਨੀ ਨਾਲ ਸਾਜ਼ਬਾਜ਼ ਹੋਣ ਕਾਰਨ ਕੀਤਾ ਗਿਆ ਸੀ ਸਮਝੌਤਾ।
मतलब?
ਸਮਝੌਤਾ ਕਰ ਲਿੱਤਾ ਗਿਆ ਸੀ ਇਹਨਾਂ ਦਾ ਕਹਿਣਾ ਕਿ ਜਿਹੜੀ।
ਨਹੀਂ, ਸਮਝੌਤਾ ਸਮਝੌਤਾ ਅਸਾ झाला होता, डी सी साहेब जवळ बसले होते. आम्ही त्यांच्याकडून टाइम घेतला की दीड महिना टाइम द्या, आम्ही त्यामध्ये पुलाचं काम सुरू करू आणि आम्ही पुलाचं काम सुरू केलं. बाकायदा आम्ही त्यांना लिहून दिलेलं आहे, अंडरटेकिंग दिलेली आहे डी सी सरांकडे ते आहे. त्यां- यांना पण दिली, किसान युनियनला पण दिलेली आहे आणि तिथं सरांना पण दिलेली आहे.
कल की मीटिंग में अ, के साथ में रखी गई है, अ, वहाँ पे अ, प्रशासनिक अधिकारी भी मौजूद रहेंगे या फिर सिर्फ यही?
हा, तिथं पीडब्ल्यू डी डिपार्टमेंट पण राहणार, टोल एजन्सीकडून आम्ही राहणार आणि डी सी साहेब राहतील.